ਪਰਲੀ ਕੰਨੀ ਤੇ ਕਹਿੰਦੇ ਫੂਲਾ ਸ਼ੂਸ਼ਕ ਵਾਲਾ, ਨਾਲ ਕਹਿੰਦੇ ਬੁੱਕਣ ਵਾਲੀਆ ਅਰਸ਼ ਹੈ, ਨਾਲ ਅਲਗੋਂ ਕੋਠੀ ਵਾਲਾ ਜੱਗਾ ਤੇ ਨਾਲ ਕਹਿੰਦੇ ਛੋਟਾ ਸੋਹਣਾ, ਚੱਕ ਸਾਬੂ ਦੀ ਧਰਤੀ ਆ। ਆਓ ਬਰਿੰਦਰਾ ਚੱਕ ਲਾ ਮਾਈਕ।
ਨੇ ਅੱਠ ਸੌ ਪਚਵੰਜਾ ਘਰ ਲਿਜਾ ਕੇ ਖੜਾ ਕੀਤਾ ਹੈ। ਲਓ ਸੰਦੀਪ ਚਾਰ ਅੱਗੇ ਲਾਈ ਫਿਰਦਾ ਸ਼ੇਰੇ ਵਰਗੇ। ਅੱਜ ਕਾਰਜ ਦਾ ਮਾਨ ਸਨਮਾਨ ਨਗਦੀ ਰਾਸ਼ੀ ਦੇ ਨਾਲ ਕੀਤਾ ਜਾਵੇਗਾ। ਆ ਭਾਈ ਲੱਧੂ ਵਾਲਾ ਪ੍ਰੀਤ, ਏ ਬੱਲੇ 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 ਬੱਲੇ, ਵਾਹ ਵੀ ਸੰਦੀਪ ਬਾਈ, ਤਾੜੀਆਂ ਮਾਰੋ ਸੰਦੀਪ ਦੇ ਲਈ ਜ਼ੋਰਦਾਰ। ਇਹ ਨੌਜਵਾਨ ਨੇ ਟੌਪ ਦਾ ਨੰਬਰ ਆਪਣੀ ਟੀਮ ਸ਼ਾਹਕੋਟ ਲਾਈਨ ਦੀ ਟੀਮ ਦੇ ਚਾਰ ਸਿਰੇ ਦੇ ਨੇ। ਆਹ ਸ਼ੂਸ਼ਕ ਵਾਲਾ ਫੂਲਾ ਕੋਸ਼ਿਸ਼ ਕਰਦਾ ਪਰ ਨੰਬਰ ਦੇਖਾਂਗੇ, ਨਿੱਕਾ ਕਬੱਡੀ ਪਾ ਰਿਹਾ ਹੈ। ਲਓ ਨਿੱਕੇ ਦੀ ਕਬੱਡੀ ਹੈ।
ਉਧਰ ਵੱਡੇ ਐਲਾਨ ਕਰਤੇ ਆ ਭਾਈ ਦਿਲਬਾਗ ਸਿੰਘ ਜੀ ਅਮਰੀਕਾ ਵਾਲਿਆਂ ਨੇ, ਫੂਲਾ ਤਿੰਨ ਜੱਫੇ ਲਾਵੇ ਤੇ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ। ਆ ਮੇਰੇ ਮਿੱਤਰੋ ਜੱਫੇ ਤੋਂ ਬਾਅਦ ਗੱਲ ਕਰਾਂਗੇ, ਪਰ ਆਹ ਨੰਦੌਰ ਵਾਲਾ ਨਿੱਕਾ ਨਜ਼ਾਰਾ ਵਖਰਾਣਾ ਘਰਿਆਣਾ ਸਾਹਿਬ। ਜੇ ਇਧਰ ਪ੍ਰੀਤ ਨੇ ਤਿੰਨ ਪਹਿਲਾਂ ਲਾਤੇ ਤੇ ਕਹਿੰਦੇ ਗਿਆਰਾਂ ਸੌ। ਆਹ ਸਾਹਮਣੇ ਕਹਿੰਦੇ ਸ਼ੰਕਰ ਜਹਾਜ਼ ਇਹ ਮੇਲੇ ਬਣਾਉਂਦਾ, ਇਹ ਮੁੰਡਾ ਖੁੱਤੀ ਪਾਉਂਦਾ। ਆਹ ਖੇਡ ਕਬੱਡੀ ਵਿੱਚ ਰੁਤਬਾ ਵੱਡਾ, ਇੱਕ ਪਾਸੇ ਫੂਲਾ, ਇੱਕ ਪਾਸੇ ਸ਼ੰਕਰ।
ਹਜ਼ਾਰ ਦੇ ਰਣਜੀਤ ਗਿੱਲ ਗਿੱਲ ਟਰੱਕਿੰਗ ਵਾਲੇ ਭਰਾ ਵੱਲੋਂ ਹੋਣਗੇ। ਆਹ ਗੁਲਜ਼ਾਰੀ ਕਬੱਡੀ ਪਾ ਰਿਹਾ, ਸੁਣਨਾ ਵਾਲਾ ਵੀ ਪ੍ਰਸਿੱਧ ਹੋਇਆ ਹੈ।
ਪਰੇ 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 ਮੇਰੇ ਮਿੱਤਰੋ, ਉਧਰ ਰਣਜੀਤ ਗਿੱਲ ਗਿੱਲ ਟਰੱਕਿੰਗ ਕੰਪਨੀ ਵਾਲੇ ਕਹਿੰਦੇ ਗਿਆਰਾਂ ਹਜ਼ਾਰ ਅਰਸ਼ ਦੇ ਜੱਫਿਆਂ ਦਾ ਇੱਕ ਬੰਨੇ ਚੋਹਲਾ ਸਾਹਿਬ ਆ, ਸ਼ੇਰਾ ਸਭਰਾਵਾਂ ਵਾਲਾ ਮੇਰੇ ਮਿੱਤਰੋ।
ਏ ਸ਼ੇਰਾ
ਉਹ ਬੱਲੇ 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 ਬੱਲੇ, ਆਹ ਤਾੜੀਆਂ ਮਾਰ ਦੋ ਮੇਰੇ ਮਿੱਤਰੋ। ਜੱਫਾ ਸਿਰੇ ਦਾ, ਜੱਫਾ ਸਿਰੇ ਦਾ।
ਨਿਊਜ਼ੀਲੈਂਡ ਦੇ ਮੇਰੇ ਵੀਰੋ ਵਰਲਡ ਕੱਪ ਦੇ ਫਾਈਨਲ ਵਿੱਚ ਨਾਨ ਸਟਾਪ ਰਿਹਾ। ਆਹ ਮੁੰਡੇ ਨੇ ਸਿਰੇ ਸਿਰੇ ਦੀਆਂ ਕਬੱਡੀਆਂ ਪਾਈਆਂ। ਜਿਸ ਜੱਫੇ ਤੋਂ ਕਹਿੰਦੇ ਆਸ ਨਹੀਂ ਸੀ, ਉਮੀਦ ਨਹੀਂ ਸੀਗੀ ਕਿ ਛੁੱਟ ਜਾਵੇਗਾ, ਉੱਥੇ ਬੱਲੇ ਬੱਲੇ ਕਰਵਾਈ ਹੈ। ਆਹ ਲੱਡੇ ਦੀ ਰੇਡ, ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਸ਼ਾਹਕੋਟ ਤੇ ਚੋਹਲਾ ਸਾਹਿਬ, ਸ਼ਾਹਕੋਟ ਤੇ ਚੋਹਲਾ ਸਾਹਿਬ।
ਏ ਅੱਗ ਨਿਕਲਦੀ ਵੇਖੋ, ਅੱਗ ਨਿਕਲਦੀ ਵੇਖੋ, ਅੱਗ ਨਿਕਲਦੀ ਵੇਖੋ, ਓਏ ਕਲੱਚ ਪਲੇਟਾਂ ਦਾ ਧੂਆਂ ਨਿਕਲਦਾ ਵੇਖੋ। ਆ ਅੰਦਰ ਅੰਕਲ ਜੀ ਪੈਸੇ ਫੜ ਕੇ ਲੈ ਜਾਓ ਬਾਪੂ ਯਾਰ ਸਿੰਘ ਜੀ, ਉਹਨਾਂ ਵੱਲੋਂ ਇੱਕ ਹਜ਼ਾਰ ਵੱਡੇ ਮਾਨ ਪਿਆਰ ਹੈ। ਆ ਗੱਦੋ ਵਾਲੀਆ ਭਲਵਾਨ ਹੈ। ਅੱਜ ਤਾਂ ਰਿਸ਼ਪਾਲ ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਜੱਫਿਆਂ ਤੇ ਮੁੱਕਣੀ ਹੈ। ਪੱਦਰੀ ਵਾਲਾ ਰਾਜਾ, ਗੱਦੋ ਵਾਲੀਆ ਭਲਵਾਨ, ਆ ਕੁੰਡੀਆਂ ਦੇ ਸਿੰਘ, ਸਿਰੇ ਦਾ ਮੈਚ, ਸਿਰੇ ਦਾ ਮੈਚ, ਸਿਰੇ ਦਾ ਮੈਚ। ਸ੍ਰੀ ਸੰਧੂ ਬੇ ਏਰੀਆ ਵਾਲੇ ਅਮਰੀਕਾ ਤੋਂ ਵੱਡੀ ਸਪੋਰਟ ਅੱਜ ਦੇ ਮੇਲੇ ਲਈ ਹੈ। ਸੰਦੀਪ ਜੰਟੀ ਸਾਡਾ ਭਰਾ, ਉਹਦਾ ਵੀ ਸਤਿਕਾਰ ਕਰਾਂਗੇ। ਅਰਸ਼ ਦੇ ਜੱਫਿਆਂ ਦਾ ਗਿਆਰਾਂ ਹਜ਼ਾਰ ਰਣਜੀਤ ਗਿੱਲ ਟਰੱਕਿੰਗ, ਗਿੱਲ ਟਰੱਕਿੰਗ ਕੰਪਨੀ ਵਾਲੇ ਭਰਾ ਨੇ ਦੇਣਾ। ਆਓ ਸਾਹਮਣੇ ਮੁਕਾਬਲਾ ਸਿਰੇ ਦਾ।
ਗਿੱਲ ਗਿੱਲ ਟਰੱਕਿੰਗ ਵਾਲਾ ਆਖਦਾ ਅਰਸ਼ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਤੇ ਪ੍ਰੀਤ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਆਹ ਗੋਰੇ ਦੀ ਰੇਡ ਹੈ ਭਾਈ ਲੱਧੂ ਵਾਲਿਆ ਹੋ ਸਾਹਮਣੇ।
ਲੈ ਲੈ ਵੀ ਬਰਿੰਦਰਾ, ਬਾਪੂ ਮੇਰੇ ਕੋਲੇ ਖੜਾ ਨੇ, ਠੇਠ ਬੋਲੀ ਵਿੱਚ ਕਿਹਾ ਵੀ ਆਹ ਤਾਂ ਮੁੰਡਾ ਬੜਾ ਪਲਿਆ, ਆਹ ਤਾਂ ਮੁੰਡਾ ਬੜਿਆ ਪਲਿਆ ਬਾਪੂ, ਹੁਣ ਤੇਰੇ ਲਈ ਬੋਲੀ ਚ ਕਹਾਂ ਆਓ ਨੂਰ ਤਾਂ ਜਿਵੇਂ ਮਲੱਪਾ ਮਲੱਪਾ ਕੱਟਾ ਨੂੜੀ ਦਾ। ਕਿਉਂ ਘਰਿਆਲਾ ਸਾਹਿਬ, ਫਿਰ ਬਾਪੂ ਨੂੰ ਪੁਰਾਣੀ ਬੋਲ ਵਰਿੰਦਰਾ ਕਰ ਗੱਲ ਪੈਂਦੀ ਰੇਡ।
ਲਾ ਸੁਖਮਨ ਇਧਰਲੀ ਸਾਈਡ ਬਿਆਸ ਵਾਲਾ ਕਬੱਡੀ ਪਾ ਰਿਹਾ, ਸ਼ੂਸ਼ਕ ਵਾਲਾ ਫੁੱਲ ਇੱਕ ਕੰਨੀ ਤੇ ਹੈ ਔਰ ਬਿੱਲੀ ਹੈ ਕਹਿੰਦੇ ਲੱਲੀਆਂ ਵਾਲਾ। ਆਉਣ ਵਾਲੇ ਸਮੇਂ ਦੇ ਵਿੱਚ ਸਕਾਰਪੀਓ ਗੱਡੀ ਦਿੱਤੀ ਜਾਣੀ ਹੈ। ਅਲਗੋਂ ਕੋਠੀ ਵਾਲੇ ਜੱਗੇ ਦੇ ਚਰਚੇ ਨੇ। ਇਹ ਫੁੱਲਾ ਫੁੱਲਾ ਫੁੱਲਾ, ਇਹ ਮਾਲਵੇ ਵਾਲਾ ਕਰਦਾ ਹੋਇਆ ਕੋਸ਼ਿਸ਼।
ਆ ਜੇ ਕਹਿ ਦਈਏ ਪਹਿਲਾ ਜੱਫਾ ਗਿਆਰਾਂ ਸੌ ਦਾ ਭਾਈ ਦਿਲਬਾਗ ਸਿੰਘ ਜੀ ਲੱਗ ਗਿਆ। ਆਹ ਪੈਸੇ ਆ ਫੜ ਕੇ ਲੈ ਜਾਓ ਯਾਰਾ, ਇੱਥੇ ਰੁਕ ਜਾ ਵੀਰਾ ਮੇਰੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਸਤਿਕਾਰ ਕਰਾਂਗੇ। ਕੁੰਡੀਆਂ ਦੇ ਸਿੰਘ ਸਾਨਾਂ ਵਾਲਾ ਭੇੜ, ਭੂਰੇ ਕਰੀਮਪੁਰੇ ਦੀ ਧਰਤੀ ਆ, ਪੱਧਰੀ ਵਾਲਾ ਰਾਜਾ ਤੇ ਅਰਸ਼ ਬਰਨਾਲੇ ਵਾਲਾ ਸੱਤੇ ਬਾਈ ਦੇ ਪਿੰਡਾਂ ਦਾ। ਆਹ ਪਹਿਲੇ ਤਿੰਨ ਜੱਫੇ ਤੇਰੇ ਗਿਆਰਾਂ ਹਜ਼ਾਰ ਦੇ ਆ, ਭਾਈ ਦਿਲਬਾਗ ਸਿੰਘ ਜੀ ਅਮਰੀਕਾ ਤੋਂ ਆਏ ਆ। ਪੈਂਦੀ ਰੇਤ ਤੇ ਵਰਿੰਦਰਾ ਕਰੀ ਗੱਲ ਸੁਣ।
ਲਾ ਸੋਹਣਾ ਗੁਰਲਾਲ ਕਬੱਡੀ ਪਾ ਰਿਹਾ, ਲੰਮੀਆਂ ਲੰਮੀਆਂ ਲਾਂਘਾਂ ਭਰਦਾ ਕਾਪ ਦਾ ਨਬਾਜ। ਔਰ ਰਣਜੀਤ ਗਿੱਲ ਕਹਿੰਦਾ ਕਾਜੇ ਦੇ ਵੀ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਹੁਣ ਦੇਖਾਂਗੇ ਪ੍ਰੀਤ ਲੱਗੇਗਾ, ਚੋਲਾ ਸਾਹਿਬ ਦਾ ਅਰਸ਼ ਲੱਗੇਗਾ, ਬਾਜੂ ਭਲਵਾਨ ਲੱਗੇਗਾ, ਜਾਂ ਦੇਖਦੇ ਆ ਕਾਰਜ ਮਸਤਗੜ੍ਹ ਦੀ ਧਰਤੀ ਦਾ। ਇਕਵੰਜਾ ਸੌ ਦਾ ਪਹਿਲਾ ਜੱਫਾ ਜਗਪ੍ਰੀਤ ਚੀਮੇ ਦੇ ਵੀਰ ਰਣਜੀਤ ਗਿੱਲ ਵੱਲੋਂ। ਆਹ ਨੌਜਵਾਨ ਭਾਈ ਲੱਧੂ ਵਾਲਾ ਪ੍ਰੀਤ ਬੱਲੇ ਬੱਲੇ ਕਰਵਾ ਰਿਹਾ ਹੈ, ਬੱਲੇ ਬੱਲੇ ਕਰਵਾ ਰਿਹਾ ਹੈ।
ਬੱਲੇ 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 ਹੋ ਗਈ ਮੇਰੇ ਮਿੱਤਰੋ। ਪ੍ਰੀਤ ਲਾ ਗਿਆ ਇਕਵੰਜਾ ਸੌ ਦਾ ਐਨ ਸਿਰੇ ਦਾ ਮੈਚ। ਮੇਰੇ ਭਰਾ ਸਾਡਾ ਜਗਪ੍ਰੀਤ ਦਾ ਵੀਰ ਵੱਡੇ ਪਿਆਰ ਫੁੱਲਿਆ ਕੋਦਰ ਲੱਗ ਗਿਆ। ਗਿਆਰਾਂ ਹਜ਼ਾਰ ਵਾਲੀ ਗੱਲ ਤਾਂ ਹੁਣ ਕਰਨੀ ਆ ਨੌਜਵਾਨ, ਭਾਈ ਦਿਲਬਾਗ ਸਿੰਘ ਨੇ ਗਿਆਰਾਂ ਹਜ਼ਾਰ ਦੇਣਾ, ਫੈਸਲਾ ਘਰਿਆਲਾ ਸਾਹਿਬ ਕਰ ਰਿਹਾ। ਮੇਲਾ ਵੀ ਬਹੁਤ ਵੱਡਾ ਹੈ, ਮਹਾਂਪੁਰਸ਼ ਬੈਠੇ ਆ, ਫਿਰ ਤਾਂ ਗੱਲਾਂ ਹੀ ਵੱਡੀਆਂ ਨੇ। ਆਹ ਕਬੱਡੀ ਕਹਿੰਦੇ ਨੌਜਵਾਨ ਨਿੱਕਾ ਨੰਦੋਰ ਵਾਲਾ ਪਾ ਰਿਹਾ, ਅਰਸ਼ ਤੇਰੇ ਜੱਫੇ ਦਾ ਗਿਆਰਾਂ ਹਜ਼ਾਰ ਆ। ਉਧਰ ਕਹਿੰਦੇ ਆਹ ਗੱਭਰੂ ਗਵੰਡ ਪਿੰਡ ਤੋਂ, ਮੈਂ ਇਹਦੀ ਗੱਲ ਕੀਤੀ ਹੈ ਵੀ ਗਿੰਦਰ ਤੋਂ ਬਾਬਾ ਸਿੰਘ ਜੀ ਸਰਪੰਚ ਹੋਰਾਂ ਨੇ ਮਾਨ ਬਖਸ਼ਿਆ ਅਮਨ ਤੇ ਚੰਨ ਸਾਡੀ ਖੇਡ ਕਬੱਡੀ ਦੇ ਵੱਡੇ ਮੱਲ ਹੈ।
ਵੱਡੇ ਸਟਾਰਾਂ ਦਾ ਪਿੰਡ ਹੈ ਸ਼ੰਕਰ ਦੀ ਰੇਡ। ਆਹ ਦੇਖਾਂਗੇ ਨਹੀਂ ਰੀਸਾ ਵਾਲਿਆਂ ਦੀ ਚੜ੍ਹਦੀ ਕਲਾ ਦੇ ਲਈ ਵੱਡੇ ਮਾਣ ਪਿਆਰ ਪਹੁੰਚਦਾ ਕਰਦੇ ਆ। ਮੈਂ ਚੇਚੇ ਤੌਰ ਤੇ ਧੰਨਵਾਦ ਕਰਦਾ ਹਾਂ। ਆਹ ਮੁੰਡਾ ਯੂਰਪ ਦੇ ਵਿੱਚ ਖੇਡ ਕੇ ਆਇਆ।
ਆ ਏ ਰਾਜਾ ਰਾਜਾ ਪੱਧਰੀ ਵਾਲਾ ਵੀ ਕਹਿੰਦੇ ਕਮਾਲ ਕਰੀ ਆਉਂਦਾ।
ਏ ਗੁਲਜ਼ਾਰੀ ਗੁਲਜ਼ਾਰੀ ਗੁਲਜ਼ਾਰੀ
ਕਾਰਜਵਾਈ ਦਾ ਭੂਰਿਆਂ ਦਾ ਧੰਨਵਾਦ ਹੈ, ਵੱਡੀ ਜ਼ਿੰਮੇਵਾਰੀ ਅਦਾ ਕੀਤੀ। ਘਰਿਆਲਾ ਸਾਹਿਬ ਇਹ ਤਾਂ ਟਾਈਮ ਲਾ ਲਓ ਹੂਟਰਾਂ ਤੋਂ ਤਾਂ ਬਾਪੂ ਜੀ ਆਪਾਂ ਜਮਾਂ ਹੀ ਮੂਹਰੇ ਖੜ ਕੇ ਹੂਟਰ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਕਬੱਡੀ ਪਈ ਜਾਂਦੀ ਹੈ, ਨਾ ਹੂਟਰ ਵਾਲਾ ਬੋਲ ਕੇ ਦੱਸਦਾ, ਹੂਟਰ ਪੰਜਾਬ ਜੂ ਕੇ ਬਾਪੂ ਨੂੰ ਪਾਸੇ ਕਰਦੇ। ਆਹ ਫੁੱਲਾ ਫੁੱਲਾ
ਧਾਲੀਵਾਲ ਸਾਹਿਬ, ਇੱਧਰ ਟਾਈਮ ਚੱਲ ਰਿਹਾ। ਫੁੱਲਾ ਸ਼ੂਸ਼ਕ ਵਾਲਾ ਆਹ ਮਾਲਵੇ ਦਾ ਕਿੱਥੇ
ਹੈ, ਆਹ ਗੱਦੋ ਵਾਲੀਆ ਭਲਵਾਨ ਇੰਡੀਆ ਦਾ ਵਰਲਡ ਕਬੱਡੀ ਕੱਪ ਖੇਡਣ ਵਾਲਾ ਖਿਡਾਰੀ ਮੇਰੇ ਮਿੱਤਰੋ। ਥੋੜਾ ਥੋੜਾ ਪਰੇ ਨੂੰ ਹੋ ਜਾਈਏ, ਸੁਖਮਨ ਦੀ ਯਾਦ ਹੈ, ਵੱਡੀ ਟੀਮ ਬਣੀ ਹੋਈ ਹੈ, ਗੱਲ ਸੁਖੇ ਰੰਧਾਵੇ ਹੋਰਾਂ ਦੀ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਥੋੜਾ ਥੋੜਾ ਪਿੱਛੇ ਹੋ ਜਾਈਏ। ਔਰ ਗੱਦੋ ਵਾਲੀਆ ਬਾਅਦ ਅੱਗੇ ਬਾਅਦ ਅੱਗੇ ਬਾਅਦ ਅੱਗੇ ਤੇ ਹੁਣ ਕਹਿੰਦੇ ਡਬਲ ਟੱਚ ਹੋ ਗਿਆ।
ਪਿਆਸ ਵਾਲਾ ਕਬੱਡੀ ਪਾ ਰਿਹਾ ਔਰ ਚੱਕ ਸਾਬੂ ਵਾਲਾ ਸੋਹਣਾ ਆ ਸਾਹਮਣੇ ਅਲਗੋਂ ਕੋਠੀ ਵਾਲਾ ਜੱਗਾ। ਸੰਧਵਾਂ ਵਾਲੇ ਦੀਆਂ ਹੁਣ ਤੋਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ ਹੋਣਗੀਆਂ।
ਗਿਆਰਾਂ ਹਜ਼ਾਰ ਦੀਆਂ ਤਿੰਨ ਰੇਡਾਂ ਤੇ ਗਿਆਰਾਂ ਹਜ਼ਾਰ ਦੇ ਤਿੰਨ ਜੱਫੇ ਅਰਸ਼ ਚੋਹਲਾ ਸਾਹਿਬ। ਅਯੈਬ ਸਿੰਘ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਸਾਰੇ ਪਰਿਵਾਰ ਦਾ, ਤੇ ਅੱਜ ਮਾਨ ਸਨਮਾਨ ਵੱਡੇ ਆ। ਆਹ ਖੜਾ ਕਹਿੰਦੇ ਕੁੱਲ ਮਿਲਾ ਕੇ ਤਿੰਨ ਲੱਖ ਰੁਪਏ ਦਾ ਬੁਲਟ ਜਿਹੜਾ ਕਹਿੰਦੇ ਅੱਜ ਭਾਈ ਦਿਲਬਾਗ ਸਿੰਘ ਨੂੰ ਮਾਨ ਸਨਮਾਨ ਵੀ ਦਿੱਤਾ ਜਾਣਾ। ਚੇਚੇ ਤੌਰ ਤੇ ਧੰਨਵਾਦ ਹੈ ਸ਼ੀਰੇ ਫਰਾਂਸ ਹੋਰਾਂ ਦਾ ਤੇ ਨਾਲ ਬਲਜੀਤ ਸੰਧੂ ਦਾ, ਸੰਦੀਪ ਜੰਟੀ ਦਾ ਅਮਰੀਕਾ ਤੋਂ। ਉਧਰ ਫਰੀਮੌਂਟ ਗੁਰਦੁਆਰਾ ਸਾਹਿਬ ਦੀ ਗੱਲ ਚੱਲਦੀ ਹੈ ਜਿੱਥੇ ਭਾਈ ਦਿਲਬਾਗ ਸਿੰਘ ਜੀ ਸੇਵਾ ਕਰਦੇ ਆ, ਉਸ ਗੁਰੂ ਘਰ ਦੇ ਹੈੱਡ ਗ੍ਰੰਥੀ ਆ। ਇਧਰ ਅਰਸ਼ ਹੈ, ਉਧਰ ਬਾਜੂ ਹੈ, ਤੇ ਗੱਲ ਟਿਕਾਣੇ ਲੱਗੀ।
ਪੈਰ ਜੱਸਾ ਕਬੱਡੀ ਪਾ ਰਿਹਾ, ਜੱਗਿਆ ਹੋ ਸਾਹਮਣੇ ਵੀ ਨੌਜਵਾਨ ਹੈ। ਦੁਨੀਆ ਅੰਦਾਜ਼ੇ ਲਾ ਰਹੀ ਹੈ ਕਿ ਜਿੱਤਣਾ ਕਿੰਨੇ ਹੈ, ਸ਼ੱਕ ਤਾਂ ਰਹਿਣੀ ਹੈ। ਪੂਰੇ ਕਰੀਮਪੁਰੇ ਦੇ ਵਿੱਚ ਮੇਰਾ ਨਿੱਕਾ ਕਬੱਡੀ ਪਾ ਰਿਹਾ ਹੈ ਜਸਕਰਨ ਸਿੰਘ ਢਿੱਲੋਂ, ਜੀ ਆਰ ਜੀ ਟਰਾਂਸਪੋਰਟ ਕੈਨੇਡਾ ਵਾਲਾ ਮਾਣ ਕਰਦਾ ਹੈ। ਔਰ ਮਾਝੇ ਵਾਲਿਓ ਨੋਟ ਕਰਿਓ, ਕੱਲ ਮਾਝੇ ਦਾ ਵੱਡਾ ਕਬੱਡੀ ਟੂਰਨਾਮੈਂਟ, ਜਿਸ ਟੂਰਨਾਮੈਂਟ ਦੇ ਵਿੱਚ ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਹੈ। ਚੋਟੀ ਦੀਆਂ ਟੀਮਾਂ ਦੇ ਭੇੜ ਹੋਣਗੇ।
ਤੇ ਰੇਡਾਂ ਤੇ ਜੱਫਿਆਂ ਦੇ ਮੋਟਰਸਾਈਕਲ ਲੱਗਣਗੇ ਮੇਰੇ ਮਿੱਤਰੋ। ਸਵਾਦ ਆ ਵੀ ਫੁੱਲਿਆ ਇੱਕ ਰਣਜੀਤ ਸਿੰਘ ਗਿਆਰਾਂ ਹਜ਼ਾਰ ਸੋਹਣਿਆ। ਆਹ ਗਿਆਰਾਂ ਹਜ਼ਾਰ ਤੇ ਦੂਜੀ ਕਬੱਡੀ ਪੈ ਰਹੀ ਹੈ, ਫੂਲੇ ਦਾ ਦੂਜਾ ਜੱਫਾ ਭਾਈ ਦਿਲਬਾਗ ਸਿੰਘ।
ਥੋੜੀ ਇਹ ਨਹੀਂ ਮਿਆਰ ਗਿੱਲ ਨੂੰ ਗਿਆਰਾਂ ਹਜ਼ਾਰ ਦੇ ਕੇ
ਇਹ ਪੈਸੇ ਬਾਪੂ ਯੈਬ ਸਿੰਘ ਦੀ ਗੁਰੂ ਘਰ ਦੇ ਸੇਵਾਦਾਰ ਉਹਨਾਂ ਵੱਲੋਂ ਮਾਨ ਸਨਮਾਨ ਹੈ। ਲੈ ਵੀ ਅੰਬਿਆ ਫੜ ਲੈ ਪ੍ਰੀਤ, ਇਹ ਮਾਨ ਸਨਮਾਨ ਹੈ, ਮਾਇਆ ਤੇ ਕਿੱਥੇ ਫੜ ਲੋ ਯਾਰ। ਅਰਸ਼ ਦੇ ਜੱਫੇ ਗਿਆਰਾਂ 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 ਦੇ ਪਰ ਗੁਲਜ਼ਾਰੀ ਜਿਹਦੀ ਨਾਲ ਕੌਡੀ ਦੇ ਯਾਰੀ ਵਿੱਚ।
ਗਿਆਰਾਂ ਹਜ਼ਾਰ ਦਾ ਪਹਿਲਾ ਸ਼ੋ ਮੈਚ ਖੇਡਿਆ ਜਾ ਰਿਹਾ ਹੈ ਅਠਾਰਾਂ ਤੇ ਉੱਨੀ ਤਰੀਕ, ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ।
ਉਧਰ ਉਧਰ ਮੇਰੀ ਬੇਨਤੀ ਹੈ ਰਣਜੀਤ ਭਾਜੀ, ਗਿਆਰਾਂ ਹਜ਼ਾਰ ਰੁਪਇਆ ਤੁਸੀਂ ਫੂਲੇ ਨੂੰ ਦੇ ਦਿਓ, ਕਿਉਂਕਿ ਸ਼ੰਕਰ ਨੂੰ ਦੂਜੀ ਕਬੱਡੀ ਤੇ ਜੱਫਾ ਲੱਗ ਗਿਆ। ਗਿਆਰਾਂ ਹਜ਼ਾਰ ਰੁਪਇਆ ਤੁਸੀਂ ਜਿਹੜਾ ਉਹ ਫੂਲੇ ਤੱਕ ਪਹੁੰਚਦਾ ਕਰ ਦਿਓ। ਉਹ ਫੂਲਾ ਕੱਲਾ ਹੀ ਖੁੱਤੀ ਪਾਈ ਆਉਂਦਾ, ਸੁੱਖੇ ਦਾ ਚੰਡਿਆ ਬਾਲਕਾ ਚੇਲਾ। ਓਏ ਕੁਲਵਿੰਦਰ ਰਹਿੰਦਾ ਭਰਾ ਸਾਡਾ ਕਹਿੰਦੇ ਸਪੇਨ ਦੇ ਵਿੱਚ। ਵਾਹ ਫੂਲਿਆ, ਹਜੇ ਤਾਂ ਥਾਪੀ ਵੱਜੀ ਆ ਸਾਡੀ ਆ, ਚੋਲਾ ਸਾਹਿਬ ਵੀ ਸਾਡੀ ਆ, ਪਰ ਦੁਨੀਆ ਦੇ ਬੰਦੇ 'ਚ ਬੰਦਾ ਵੱਜਦਾ ਵੇਖਣਾ, ਉਹ ਦੁਨੀਆ ਦੇ ਬੰਦੇ 'ਚ ਬੰਦਾ ਵੱਜਦਾ ਵੇਖਣਾ। ਗੱਲ ਤਾਂ ਉਹੀ ਹੋ ਗਈ ਆ, ਗੱਲ ਤਾਂ ਉਹੀ ਹੋ ਗਈ ਆ, ਗੱਲ ਤਾਂ ਉਹੀ ਹੋ ਗਈ ਆ, ਆਹ ਗੱਲ ਤਾਂ ਉਹੀ ਹੋ ਗਈ ਆ। ਅਨੂ ਦਿਲ ਜਲੇ ਘੜੀ ਦੀਆਂ ਸੂਈਆਂ, ਟਿੱਕ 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 ਭਲਵਾਨੋ ਖਿੱਚ।
ਓਏ ਆ ਜੱਫਾ ਕਿੱਦਾਂ ਦਾ ਲੱਗੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਰਵਾ ਦਿੱਤੀ ਹੈ। ਇੱਧਰ ਘੋੜਾ ਕਬੱਡੀ ਪਾ ਰਿਹਾ ਅਰਪਣ ਬੋਲੇ ਨੰਗਲ ਦੀ ਧਰਤੀ ਦਾ ਬਿੱਲੀ ਲੱਲੀਆਂ ਵਾਲਾ। ਆਹ ਸਾਹਮਣੇ ਦੇਖਾਂਗੇ, ਲੱਗਦਾ ਹੋਇਆ ਜ਼ੋਰ ਮੋੜੂ ਇੱਕੀਆਂ ਦੀ ਇਕੱਤੀ। ਗੱਲ ਸਮੇਂ ਦੀ, ਕਦੇ ਰਾਈਟ ਕਦੇ ਲੈਫਟ, ਕਦੇ ਸੱਜੇ ਕਦੇ ਖੱਬੇ, ਨੰਬਰ ਘੋੜੇ ਦਾ।
ਏ ਯਾਰ ਭਾਈ ਸਾਹਿਬ ਇਸੇ ਮੈਚ ਦਾ ਇੰਤਜ਼ਾਰ ਸੀ। ਅੱਜ ਤੜਕੇ ਮੈਨੂੰ ਮੁਕਤਸਰ ਤੋਂ ਫੋਨ ਆਇਆ ਤੇ ਵੀਹ ਬੰਦੇ ਉੱਥੋਂ ਮੇਲਾ ਵੇਖਣ ਆਏ ਆ ਵੀ ਭੂਰਿਆਂ ਵਿੱਚ ਕਬੱਡੀ ਹੋਣੀ ਹੈ। ਸੁਬਾਹ ਦੇ ਤੁਰੇ ਆ ਭਰਾ ਸਾਡੇ, ਜੇ ਪੁੱਜੇ ਹੋਣਗੇ ਤਾਂ ਗੱਲਾਂ ਵੱਖਰੀਆਂ। ਲਓ ਕਹਿੰਦੇ ਗੱਭਰੂ ਐ ਲੱਗਦਾ ਜਿਵੇਂ ਰੱਬ ਨੇ ਦੋ ਬੰਦੇ ਜੋੜੇ ਹੁੰਦੇ ਆ। ਇਹ ਵੀ ਭਾਰਾ ਰੇਡਰ ਆ ਪ੍ਰਿੰਗੜੀ ਵਾਲੇ ਰਵੀ ਵਾਂਗੂ, ਇਹ ਵੀ।
ਖੈਰ ਦੇਖਾਂਗੇ ਬਿਆਸ ਵਾਲਾ ਕਬੱਡੀ ਪਾ ਰਿਹਾ, ਛੋਟਾ ਸੋਹਣਾ ਚੱਕ ਸਾਬੂ ਦੀ ਧਰਤੀ ਦਾ, ਬਿੱਲੀ ਹੈ ਲੱਲੀਆਂ ਵਾਲਾ ਤੇ ਅਲਗੋਂ ਕੋਠੀ ਦਾ ਜੱਗਾ ਨੌਜਵਾਨ ਸ਼ਾਹਕੋਟ ਲਾਈਨ ਦੀ ਜਿੰਦ ਜਾਨ ਸਟਾਪਰ ਬਣ ਗਏ। ਲਾ ਚੱਕ ਸਾਬੂ ਵਾਲਾ ਅਚਲ ਸਾਹਿਬ ਦਾ ਦੋਦਿਆਂ ਦਾ ਸੰਦੀਪ,
ਉਧਰ ਗਿਆਰਾਂ ਹਜ਼ਾਰ ਕਹਿੰਦੇ ਬਾਪੂ ਯੈਸ ਦੀ ਭੂਰਿਆਂ ਨੇ ਅਰਸ਼ ਦੇ ਜੱਫਿਆਂ ਦਾ ਲਾਤਾ। ਬਾਈ ਹਜ਼ਾਰ ਹੋ ਗਿਆ ਮੇਰੇ ਮਿੱਤਰੋ, ਧਰਤੀ ਭੂਰਿਆਂ ਦੀ ਹੈ, ਬਾਈ ਹਜ਼ਾਰ ਲੱਗਾ ਹੋਇਆ। ਉਹ ਵੀ ਕਰਾਂਗੇ ਅਗਲੀ ਕੌਡੀ ਤੇ ਗੱਲ। ਪੱਧਰੀ ਵਾਲਾ ਵੀ ਕਹਿੰਦੇ ਦੁਨੀਆ ਦਾ ਚੋਟੀ ਦਾ ਜਾਫੀ ਤੇ ਨਾਲ ਕਹਿੰਦੇ ਦੋਦੇ ਦਾ ਸੰਦੀਪ। ਆਹ ਵੇਖੋ ਯਾਰ,
ਇਹ ਥਾਣੇਦਾਰ ਦਾ ਪੁੱਤਰ ਹੈ,
ਲੈ ਵੀ ਘਰਿਆਲਾ ਸਾਹਿਬ, ਮੈਂ ਇਹ ਗੱਲ ਦੇ ਹੱਕ ਵਿੱਚ ਬੋਲਦਾ। ਆਹ ਗਰਾਊਂਡ ਅੱਜ ਕੁਲਵੰਤ ਸਿਆਂ ਜਾਫੀਆਂ ਦੇ ਹੱਕ ਵਿੱਚ ਬੋਲਦਾ। ਆਹ ਸਾਹਮਣੇ ਉਹ ਗੱਲ ਹੋ ਗਈ ਹੈ, ਜੱਜ ਕਹਿੰਦੇ ਵੀ ਜੱਜ ਮੂਹਰੇ ਮੁੱਕਰੀ ਨਾ, ਮੁੱਲ ਪਿਆਰ ਦਾ ਮੋੜ ਦੂ ਜੱਟ ਨਹੀਂ। ਸਾਰੇ ਇੱਥੇ
ਕਿਸੇ ਦੇ ਨਾਲੋਂ ਘੱਟ ਨਹੀਂ। ਲਾ ਅਰਸ਼ ਕਬੱਡੀ ਪਾ ਰਿਹਾ ਜੱਗਾ ਪੱਤੂ ਖੇਮ ਕਰਨ ਤੇ ਹਰਪਾਲ ਭਾਲਾ ਗੋਇੰਦਵਾਲ ਸਾਹਿਬ ਵਾਲਾ ਵੀਰ ਆਖਦਾ ਭਾਈ ਲੱਧੂ ਵਾਲੇ ਪ੍ਰੀਤ ਦੇ ਹੁਣ ਤੋਂ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਪਹਿਲਾਂ ਲੱਗ ਚੁੱਕਿਆ ਹੈ।
ਥੋੜਾ ਥੋੜਾ ਮੇਰੀ ਬੇਨਤੀ, ਜਿਹੜੇ ਸਪੇਅਰ
ਹਾਂਜੀ ਧਾਲੀਵਾਲ ਸਾਹਿਬ ਜੀ, ਇੱਕ ਮਿੰਟ ਮਾਫੀ ਚਾਹੁੰਦੇ ਹਾਂ, ਰਣਜੀਤ ਗਿੱਲ ਵੀਰ ਨੂੰ ਬੇਨਤੀ ਜਿਹੜੇ ਤਿੰਨ ਜੱਫੇ ਗੋਪੀ ਵੀਰ ਦੇ ਹੱਥ ਜਿਹੜੀ ਮਾਇਆ ਭੇਜੀ ਇਕਵੰਜਾ ਸੌ ਦੇ ਲੱਗ ਚੁੱਕੇ ਆ।
ਉਧਰ ਕਹਿੰਦੇ ਫੂਲੇ ਕਹਿੰਦੇ ਗੱਲਾਂ ਵੱਡੀਆਂ ਕੀਤੀਆਂ। ਉਧਰ ਜਿਹੜੇ ਪੈਸੇ ਵੀਰ ਬਣ ਕੇ ਉੱਥੋਂ ਜਿਹੜੇ ਬੋਲਦੇ ਆ ਭਰਾ ਬਣ ਕੇ ਬਰਿੰਦਰ, ਜਿਹੜੇ ਉਹ ਪੈਸੇ ਪ੍ਰੀਤ ਦੇ ਉਹ ਸਾਡੇ ਗਿੱਲ ਸਾਹਿਬ ਬੈਠੇ ਆ, ਉਹ ਪੁੱਜਦੇ ਕਰ ਦੇਣਗੇ। ਬਹੁਤ ਧੰਨਵਾਦ ਆ।
ਚਮਕੌਰ ਗਿੱਲ ਦੇ ਹੱਥ ਲਾ ਸ਼ੰਕਰ ਜਹਾਜ਼ ਕਬੱਡੀ ਦਾ।
ਲੈ ਵੀ ਸ਼ੰਕਰਾ, ਸ਼ੰਕਰਾ ਜਹਾਜ਼ ਬਣਾ ਦੇ, ਪਰ ਮੈਨੂੰ ਲੱਗਦਾ ਵੀ ਉਹ ਗੱਭਰੂ ਬੁੱਕਣ ਵਾਲੀ ਆ ਅਰਸ਼ ਹੈ, ਸ਼ਾਹਕੋਟ ਦੀ ਖੇਡ ਕਲੱਬ ਹੈ, ਸ਼ੰਕਰਾ ਜਹਾਜ਼ ਬਣਦਾ, ਪਰ ਉਹਨਾਂ ਨੇ ਤਾਂ ਜਹਾਜ਼ ਭਾਈ ਲੈਂਡ ਕਰ ਲਿਆ, ਉਹਨਾਂ ਨੇ ਤਾਂ ਜਹਾਜ਼ ਫੜ ਲਿਆ। ਆਓ ਸਾਹਮਣੇ ਸ਼ੰਕਰ ਜਹਾਜ਼ ਭੱਜੂਗਾ ਭੱਜੂਗਾ ਜਾਂ ਜੱਫਾ ਲੱਗੂਗਾ, ਪਰ ਕਹਿੰਦੇ ਬੁੱਕਣ ਵਾਲੀਆ ਕਹਿੰਦਾ ਐ ਕਿਵੇਂ ਐ ਕਿਵੇਂ ਐ। ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਵੀਰੋ। ਸਾਹਮਣੇ ਕਹਿੰਦੇ ਆ ਗਿਆ ਗੱਭਰੂ ਚੱਕ ਸਿਕੰਦਰ ਵਾਲਾ ਗੁਲਜ਼ਾਰੀ ਵਰਿੰਦਰਾ, ਕਰ ਗੱਲ ਪੈਂਦੀ ਰੇਡ ਸੋਹਣਿਆ। ਆਹ ਕਬੱਡੀ ਪੈ ਗਈ ਹੈ।
ਲਾ ਗੁਲਜ਼ਾਰੀ ਕਬੱਡੀ ਪਾ ਰਿਹਾ, ਗੋਪੀ ਦਾ ਜਿਗਰੀ ਯਾਰ ਕਬੱਡੀ ਪਾ ਰਿਹਾ। ਇਧਰਲੀ ਸਾਈਡ ਬਾਬਾ ਬਲਦੇਵ ਸਿੰਘ ਜੀਆਂ ਦਾ ਸੁਪੁੱਤਰ ਕੁਛ, ਜਿੱਥੋਂ ਦੇ ਬਾਬਾ ਕੁਲਵੰਤ ਸਿੰਘ ਜੀ ਮਹਾਨ ਬਣੇ ਆ, ਉਹਨਾਂ ਦੇ ਪਿੰਡਾਂ ਦਾ ਨੌਜਵਾਨ ਬੱਲਪੁਰੀਆ ਲੱਡਾ। ਇਧਰਲੀ ਸਾਈਡ ਜਰਮਨਜੀਤ ਸਿੰਘ ਕਬੱਡੀ ਪਾ ਰਿਹਾ ਔਰ ਕਹਿੰਦੇ ਫੂਲਾ ਜਾਈ ਤੇ ਆਇਆ ਹੋਇਆ ਏ ਚੱਕ ਸਾਬੂ ਵਾਲਾ ਛੋਟਾ ਸੋਹਣਾ
ਬੱਲ ਬੱਲਪੁਰੀਆ ਲੱਡਾ ਕਹਿੰਦੇ ਬਿੱਲੇ ਜਾਲ ਦਾ ਜਿਗਰੀ ਯਾਰ ਮੇਰੇ ਮਿੱਤਰੋ, ਜੱਗੇ ਦਿਆਲਪੁਰੀ ਮਾਨ ਕਰਦੇ ਆ। ਤਿੰਨ ਲਾ ਤੇ ਗਿਆਰਾਂ ਹਜ਼ਾਰ ਪ੍ਰੀਤ ਨੂੰ, ਪਰ ਉਹ ਕਹਿੰਦੇ ਫੂਲੇ ਨੇ ਪਹਿਲਾਂ ਤਿੰਨ ਜੱਫੇ ਲਾਤੇ ਆ, ਉਹ ਗਿਆਰਾਂ ਹਜ਼ਾਰ ਉੱਥੇ ਅਸੀਂ ਪਹੁੰਚਦਾ ਕਰ ਦਿੱਤਾ। ਬਹੁਤ ਬਹੁਤ ਧੰਨਵਾਦ ਆ। ਆਹ ਵੇਖੋ ਯਾਰਾ, ਆਹ ਵੇਖੋ ਯਾਰਾ, ਆਹ ਵੇਖੋ ਯਾਰਾ, ਅਰਗੀ ਕੁੰਡੀ, ਅਰਗੀ ਕੁੰਡੀ, ਅਰਗੀ ਕੁੰਡੀ। ਇਹ ਪੱਧਰੀ ਵਾਲਾ, ਇਹ ਪੱਧਰੀ ਵਾਲਾ, ਇਹ ਪੱਧਰੀ ਵਾਲਾ ਚੱਕੇ ਜਾਮ ਕਰਦਾ।
ਗਿਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ ਨੇ, ਲੰਘ ਪੂਛ ਦਿੰਦਾ ਜਾਨ ਨੇ, ਲੰਘ ਜਾਵੇ ਹੱਥ ਦੀ ਤਾਂ ਪੂਛ ਦਿੰਦਾ ਜਾਨ ਨੇ।
ਹੁਣ ਤਾਂ ਘਰਿਆਲਾ ਸਾਹਿਬ ਇਹ ਗੱਲ ਕਰਾਂਗੇ, ਆਹ ਮੈਚ ਦੀ ਧੁੰਮ ਪਈ ਆ। ਆਓ ਸਾਹਮਣੇ ਮੇਰੇ ਮਿੱਤਰੋ, ਦੂਰ ਦੂਰ, ਆਓ ਦੂਰ ਦੂਰ, ਆਹ ਗਰਾਊਂਡ ਪੱਖ ਰਹੀ ਆ ਜਾਫੀਆਂ ਦਾ ਪੂਰ। ਮੇਲਾ ਹੋ ਜੋ ਮਿੱਤਰੋ ਦੁਨੀਆ 'ਚ ਮਸ਼ਹੂਰ, ਮੇਲਾ ਹੋ ਜੋ ਮਿੱਤਰੋ। ਆਹ ਤਾਂ ਮੈਨੂੰ ਲੱਗਦਾ ਵੀ ਘਰਿਆਲਾ ਸਾਹਿਬ ਜਿੱਥੇ ਮਸਲਾ ਕੰਪੀਟੀਸ਼ਨ ਦਾ ਜੱਟ ਉੱਥੇ ਸਿੰਘ ਫਸਾਉਂਦਾ ਏ, ਜਿੱਥੇ ਮਸਲਾ ਕੰਪੀਟੀਸ਼ਨ ਦਾ ਜੱਟ ਉੱਥੇ ਸਿੰਘ ਫਸਾਉਂਦਾ ਏ। ਅੱਜ ਫੂਲਾ ਕਹਿੰਦੇ ਅਰਸ਼ ਆ ਰੰਗਾਂ 'ਚ ਜੱਟਾ ਇੱਕ ਵਾਰੀ ਪਤਾ ਲੱਗੇ ਖੇਡ ਕਬੱਡੀ ਦਾ ਡੀਟੀਓ ਮੂਹਰੇ ਆ। ਗੱਦੋ ਵਾਲੀਆ ਭਲਵਾਨ ਸਿਰੇ ਦਾ ਮੱਲ ਮੇਰੇ ਮਿੱਤਰੋ, ਉਧਰ ਪ੍ਰੀਤ ਭਾਈ ਲੱਧੂ ਵਾਲਾ, ਗੱਦੋ ਵਾਲੀਆ ਆਉਂਦਾ ਵਾਟਾਂ ਵੱਢਦਾ। ਓਏ ਬੱਲੇ ਬੱਲੇ ਬੱਲੇ, ਆਓ ਸਾਹਮਣੇ ਵਰਿੰਦਰਾ।
ਅੱਗੇ ਨੂੰ ਵਧਿਆ ਹੋਇਆ, ਬੁੱਕਣ ਵਾਲੀਆ ਤਿਆਰ ਹੈ, ਨਾਲ ਹੈ ਬਿੱਲੀ ਲੱਲੀਆਂ ਵਾਲਾ। ਚਾਰ ਨੇ ਤੇ ਚਾਰੇ ਹੀ ਸਿਰੇ ਦੇ ਮੱਲ ਖੜੇ ਹੋਏ ਨੇ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕਿਸ ਮੱਲ ਨੇ ਕੋਸ਼ਿਸ਼ ਕਰਨੀ ਹੈ, ਕਿਹੜੇ ਮੱਲ ਨੇ ਬੱਲੇ ਬੱਲੇ ਕਰਵਾਉਣੀ ਹੈ। ਚਾਰ ਦੇ ਚਾਰੇ ਚੋਟੀ ਦੇ ਜੱਗਿਆ ਆ Majha ਬੈਲਟ ਚਾਹੁੰਦੀ ਹੈ, ਬਾਰਡਰ ਬੈਲਟ ਚਾਹੁੰਦੀ ਹੈ। ਅਲਗੋਂ ਕੋਠੀ ਵਾਲਾ ਜੱਗਾ ਬੱਲੇ ਬੱਲੇ ਕਰਵਾਵੇ। ਇਹ ਫੇਰ ਬੁੱਕਣ ਵਾਲੀਆ ਕੋਸ਼ਿਸ਼ ਕਰਦਾ ਹੈ ਗੁਰਜਿੰਦਰ।
ਅੱਜ ਦੇ ਵੀ ਤਾੜੀ ਮਾਰਦੀ ਹੈ ਜਿਨ੍ਹਾਂ ਨੇ ਉਦਮ ਕੀਤਾ ਆਪਣੇ ਪਰਿਵਾਰ ਨਾਲ ਮਿਲ ਕੇ ਬਾਪੂ ਜੈਬ ਸਿੰਘ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ ਮੈਂ ਧੰਨਵਾਦ ਕਰਦਾ। ਨੰਬਰ ਸੁਣੀਏ, ਸ਼ਾਹਕੋਟ ਦੀ ਖੇਡ ਕਲੱਬ ਦੇ ਨੰਬਰ ਨੇ ਮਾਤਾ ਪੰਜਾਬ ਕੌਰ ਸੰਦੀਪ ਸੰਧੂ ਨੰਗਲਮੀਆਂ ਕਬੱਡੀ ਕਲੱਬ ਦੇ ਨੰਬਰ ਨੇ ਸਾਢੇ ਪੰਜੀ ਤੇ ਚੋਹਲਾ ਸਾਹਿਬ ਦੀ ਟੀਮ ਦੇ ਨੰਬਰ ਹੈ ਭਾਈ ਇੱਕੀ, ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਬੱਡੀ ਕਲੱਬ। ਹਾਂ, ਸੋਲਾਂ ਜੱਫੇ ਲੱਗ ਗਿਆ ਹੁਣ ਤੱਕ ਆ ਮੈਚ ਦੇ ਵਿੱਚ ਦਰਸ਼ਕ ਵੀਰਿਓ, ਸੋਲਾਂ ਜੱਫੇ ਲੱਗ ਗਏ ਆ।
ਆਪ ਜੱਫਾ ਲਾਉਂਦਾ ਵੱਡੇ ਮਾਨ ਉਹ ਗੱਦੋਲੀਆ ਭਲਵਾਨ ਉਹ ਬੁੱਕਦਾ ਜੇ ਭੂਰੇ ਕਰੀਮਪੁਰੀ ਧਰਤੀ ਦੇ ਮੇਰੇ ਮਿੱਤਰੋ। ਚਾਰ ਖਿਡਾਰੀ ਤਿਆਰ ਨੇ, ਪਰ ਇਧਰਲੇ ਪਾਸੇ ਇਹ ਬੱਲੇ ਬੱਲੇ ਲੱਧੂ ਵਾਲਾ ਪ੍ਰੀਤ।
ਬੱਲੇ ਬੱਲੇ, ਆ ਨਿਰਭੈ ਗਿੱਲ ਵੱਲੋਂ ਪਿਆਰ ਆਇਆ ਔਰ ਕਰਾਂਗਨ ਦੇ ਪੂਰੇ ਪਰਿਵਾਰ ਦਾ। ਸਾਡੇ ਦਰਸ਼ਨ ਸਿੰਘ ਜੀ ਬਹੁਤ ਸਤਿਕਾਰਯੋਗ ਨੇ, ਔਰ ਸਾਡੇ ਕੈਪਟਨ ਸਾਹਿਬ ਔਰ ਮੈਨੇਜਰ ਸਰਦਾਰ ਸੁਖਦੇਵ ਸਿੰਘ ਜੀ ਤੇ ਨਾਲ ਸਾਡੇ ਸਰਦਾਰ ਕਾਰ ਸਿੰਘ ਜੀ ਭੂਰਾ, ਬਹੁਤ ਸਤਿਕਾਰਯੋਗ ਸ਼ਖਸੀਅਤ। ਤਿੰਨ ਮਹੀਨੇ ਤੋਂ ਆਹ ਦਿਨ ਦਾ ਕਾਰ ਸਿੰਘ ਇੰਤਜ਼ਾਰ ਕਰ ਰਹੇ ਸੀ। ਦਿਲਬਾਗ ਸਿੰਘ ਜੀ ਹੋਰਾਂ ਨੇ ਕਰਵਾਇਆ, ਜਥੇਦਾਰ ਅਯਾਬ ਸਿੰਘ ਹੋਰਾਂ ਨੇ ਕਰਵਾਇਆ, ਉਹਦੇ ਵਿੱਚ ਇੰਨੇ ਜੱਫੇ ਲੱਗੇ ਆ, ਇਹ ਦੱਸਣਗੇ ਸਾਡੇ ਲਾਈਵ ਪੰਜਾਬ ਚੌਵੀ ਦੇ ਰਾਹੀਂ ਪੂਰੀ ਦੁਨੀਆ ਨੂੰ। ਆਹ ਕਬੱਡੀ ਪੈ ਗਈ ਤੇ ਵੀਰਿਆ ਕਰ ਗੱਲ।
ਉਧਰਲੇ ਪਾਸੇ ਕਬੱਡੀ ਫੇਰ ਪਈ ਆ। ਆਹ ਕਹਿੰਦੇ ਗੋਰਾ ਜਗਰਾਲ ਵਾਲਾ
ਪਹੁੰਚ ਗਿਆ ਸਾਡੇ ਭਰਾ ਖੰਨਾ ਸਰਪੰਚ ਕਹਿੰਦੇ ਗਿਆਰਾਂ ਹਜ਼ਾਰ ਦੇ ਗਿਆ ਭਰਾ, ਕਹਿੰਦੇ ਵੀ ਆਪਾਂ ਫੋਲੇ ਦੇ ਦੀਵਾਨੇ ਆ। ਧੰਨਵਾਦ ਕਰਦੇ ਸੁੱਖੇ ਦੇ ਚੇਲੇ ਦਾ ਸਨਮਾਨ। ਸੋਲਾਂ ਵਾਲਾ ਗੁਰਲਾਲ, ਮੈਚ ਸਿਰੇ ਦਾ ਖੇਡਿਆ ਜਾ ਰਿਹਾ, ਨੋਟਾਂ ਦਾ ਵੀ ਮੈਚ ਦਾ ਵੀ ਸਿਰਾ ਤੇ ਧੰਨਵਾਦ ਕਰਦਾ, ਇਹ ਮਾਨ ਸਨਮਾਨ ਹੈ। ਆਰ ਥੋੜਾ ਥੋੜਾ ਪਰੇ ਨੂੰ ਹੋ ਜਾਈਏ ਗਰਾਊਂਡ ਦੇ ਵਿੱਚ, ਫੇਰ ਕੁਲਵੀਰ ਭਰਾ ਬਣ ਕੇ ਪਿੱਛੇ ਨੂੰ ਕਰ ਇਹਨਾਂ ਵੀਰਾਂ ਨੂੰ। ਓਏ ਲੱਲੀਆਂ ਵਾਲਾ, ਓਏ ਲੱਲੀਆਂ ਵਾਲਾ, ਓਏ ਲੱਲੀਆਂ ਵਾਲਾ। ਉਧਰ ਭਾਈ ਸਤਨਾਮ ਸਿੰਘ ਜੀ ਭੈਣੀ ਮਟੂਆ ਤੋਂ ਅਮਰੀਕਾ ਵਿੱਚ ਰਹਿੰਦੇ ਆ। ਫਰੀਮਾਉਂਟ ਗੁਰਦੁਆਰਾ ਸਾਹਿਬ ਦੀ ਗੱਲ ਚੱਲਦੀ ਹੈ ਤੇ ਭਾਈ ਦਿਲਬਾਗ ਸਿੰਘ ਜੀ ਆਏ ਅਮਰੀਕਾ ਤੋਂ ਖੇਡ ਕਬੱਡੀ ਦਾ ਪਿਆਰਾ ਜਿਹਾ ਸੁਨੇਹਾ ਲੈ ਕੇ, ਵੱਡਾ ਮੇਲਾ ਕਰਵਾ ਛੱਡਿਆ ਪਿੰਡ ਦੇ ਵਿੱਚ। ਆਓ ਪ੍ਰੀਤ ਫੇਰ,
ਆਹ ਕਹਿੰਦੇ ਪ੍ਰੀਤ ਲੱਧੂ ਵਾਲਾ ਜੱਫਾ ਲਾ ਗਿਆ। ਨੰਬਰਦਾਰ ਚਜੂਕੇ ਬਲਿੰਦਰ ਸਿੰਘ ਨੰਬਰਦਾਰ ਸ਼ਪਾਲ ਸਿੰਘ ਜੀ ਭੂਰਾ ਕਰੀਮਪੁਰਾ, ਗੁਰਲਾਲ ਸਰਪੰਚ ਮਨਦੀਪ ਅੰਬ ਵਾਲਾ ਮਨਜੀਤ ਚਜੂਕੇ ਤੇ ਸੋਨੂ ਗਿੰਦਾ ਵੀਰ ਤੇ ਰਾਣਾ ਭੂਰਾ ਗਿਆਰਾਂ ਹਜ਼ਾਰ
ਆ ਆ ਇੱਕ ਮਿੰਟ, ਇੱਕ ਮੰਦੀ ਪਿਆ। ਇਹ ਆ ਪੈਸੇ ਕਿਹਦੇ ਕਿਹਦੇ ਵੱਲੋਂ ਆ?
ਨਹੀਂ
ਨਾ ਦੱਸਣ ਦੀ ਲੋੜ ਨਹੀਂ, ਅਜੇ ਮੈਚ ਬਾਕੀ ਆ। ਬਹਿ ਜਾਓ ਭਰਾ ਬਣ ਕੇ ਬਹਿ ਜਾਓ। ਆਓ ਸਾਹਮਣੇ ਇਕਵੰਜਾ ਸੌ ਦਾ ਜੱਫਾ ਕਿਹਦਾ ਹੋਣਾ ਵੀਰੇ? ਜਿਹੜੇ ਪੈਸੇ ਲੱਗੇ ਨਾਲ ਦੀ ਨਾਲ ਹੀ ਆਪਾਂ ਦੇਈ ਚੱਲੀਏ ਤੇ ਬੜੀ ਮਿਹਰਬਾਨੀ।
ਜ਼ੀਰੋ ਪੰਜ ਸੌ ਛਿਆਲੀ ਸਵਿਫਟ ਗੱਡੀ ਸਾਈਡ ਤੇ ਕਰ ਲਾ ਵੀਰੇ, ਮੈਚ ਫਸਿਆ ਪਿਆ।
ਉਧਰ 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 ਕਹਿੰਦੇ ਚੱਕ ਸਾਧੂ ਦੀ ਧਰਤੀ ਮੇਰੇ ਮਿੱਤਰੋ ਪੁੱਠੀ ਬੜੀ ਮਸ਼ਹੂਰ ਹੋ ਗਈ ਆ ਅੱਜ ਕੱਲ, ਪੁੱਠੀ ਬੜੀ ਮਸ਼ਹੂਰ ਹੋ ਗਈ ਆ ਅੱਜ ਕੱਲ, ਆਹ ਪੁੱਠੀ ਬੜੀ ਮਸ਼ਹੂਰ ਹੋ ਗਈ ਆ। ਵਾਹ ਏ ਗੱਭਰੂ। ਆਓ ਰਾਜੇ ਖੇਲੇ ਤਲੀ ਤੇ ਟਿਕਾਉਣੀ ਪੈਂਦੀ ਜਾਨ। ਆਓ ਸਾਹਮਣੇ ਮੇਰੇ ਮਿੱਤਰੋ ਚਿੱਪ ਕੱਢ ਕੇ ਫੱਟੇ ਤੇ ਗੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਮੈਚ ਦਾ ਵੀ ਸਿਰਾ ਹੋ ਗਿਆ, ਝੜ ਗਈ ਸਿਰੇ ਨਾਲੋਂ ਕੰਡ ਮਿੱਤਰੋ। ਅੱਜ ਦੇ ਮੇਲੇ ਦੇ ਜੱਫੇ ਵੱਡੇ ਲੱਗੇ ਆ। ਸਾਡਾ ਰਣਜੀਤ ਗਿੱਲ ਟਰੱਕਿੰਗ ਕੰਪਨੀ ਵਾਲੇ ਕਹਿੰਦੇ ਗਿਆਰਾਂ ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਅਰਸ਼ ਦਾ ਇੱਕੋ ਜੱਫਾ ਆ। ਰੌਲਾ ਜਿਹਾ ਪ੍ਰੀਤ ਕਿਹਦੇ ਕਰਕੇ ਪਿਆ? ਆਓ ਸਾਹਮਣੇ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ, ਸ਼ਹਿਰ ਵਿੱਚ ਰੌਲਾ ਪੈ ਗਿਆ, ਸ਼ਹਿਰ ਵਿੱਚ ਰੌਲਾ ਪੈ ਗਿਆ। ਤੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ। ਭਾਈ ਸਾਹਿਬ ਆਹ ਗੱਲ ਦਾ ਰੌਲਾ ਸੀਗਾ। ਮੈਂ ਕਿਹਾ ਵੀ ਰੌਲਾ ਕਿਹੜੀ ਗੱਲੋਂ ਪਿਆ? ਆਓ ਪ੍ਰੀਤ ਨੇ ਕਹਿੰਦੇ ਚੀਕਾਂ ਕਢਾ ਸੋਨਹਾ।
ਸਤਿ ਸ੍ਰੀ ਅਕਾਲ।
ਜਿਹੜੇ ਪੈਸੇ ਬਾਕੀ ਲੱਗੇ ਸੀ ਭਰਾ ਬਣ ਕੇ ਉੱਥੇ ਪਹੁੰਚਦੇ ਕਰ ਦਿਓ।
ਸੋਨੀ ਛੰਨਾ ਵਾਲਾ ਵੀਰ ਨਿਸ਼ਾਨ
ਜੇ ਮੇਲੇ ਦਾ ਸਵਾਦ ਆਇਆ, ਮੈਚ ਦਾ ਸਵਾਦ ਆਇਆ, ਜਥੇਦਾਰ ਅਜੈਬ ਸਿੰਘ ਦੇ ਸਾਰੇ ਪਰਿਵਾਰ ਲਈ, ਸਾਰੇ ਸਾਥੀਆਂ ਲਈ ਤੇ ਮਹਾਂਪੁਰਸ਼ ਸਿੰਘ ਸਾਹਿਬਾਨ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੀ ਚੜ੍ਹਦੀ ਕਲਾ ਲਈ ਲਾਓ ਜੀ।
ਕਿਉਂ ਕਰਨੀਆਂ ਤੇ ਸੋਨੀ ਸਾਡਾ ਵੀਰ ਆ ਤੇ ਬੱਬੂ ਖੋਸਾ ਦੇ ਦੇ ਪੇਜ ਬਣੇ ਹੋਏ ਆ ਤੇ ਨਾਲ ਵਲਟੋਹੇ ਵਾਲਾ ਗੁਰਸੇਵਕ, ਸਾਰੇ ਮਿਹਨਤ ਕਰਦੇ ਮੁੰਡੇ।
ਆ ਹੁਣ ਆਪਾਂ ਟੀਮਾਂ ਨੂੰ ਇੰਦਰਪਾਲ।